ਮੈਂ ਜਾ ਕੇ ਲੱਗਦਾ ਨਾ, ਉੱਥੇ ਪਤਾ ਹੁੰਦਾ ਕਿ ਐਸ ਐਚ ਓ ਧਰਮ ਸਿੰਘ ਬਰਾੜ ਆ ਗਿਆ ਨਾ, ਤਾਂ ਕੰਮ ਜਿਹੜਾ ਉਹ ਦਾਇਰੇ 'ਚ ਰਹਿ ਕੇ ਕਰਨਾ ਪੈਣਾ, ਤੇ ਜਾਇਜ਼ ਕੰਮ ਜਿਹੜੇ ਮਰਜ਼ੀ ਕਰੋ, ਨਜਾਇਜ਼ ਮੈਂ ਕਰਨ ਨਹੀਂ ਦੇਣੇ।
ਮੈਂ ਤਾਂ ਇਹ ਆਖਿਆ ਸੀ ਤੁਸੀਂ ਚਾਹ ਪਾਣੀ ਕਰ ਦਿੰਦੇ।
ਹੈਲੋ,
ਕਾਕਾ, ਇੱਕ ਨੇਕ ਚੰਦ ਤੇ ਰਾਜੂ ਨੂੰ ਤੂੰ ਥਾਣੇ ਲੈ ਕੇ ਆਇਆ ਸੀ ਡੋਰ ਦੇ ਕੇਸ 'ਚ, ਮੈਂ ਪੀਏ ਭੇਜਿਆ ਸੀ ਤੇ ਤੂੰ ਗੱਲ ਨਹੀਂ ਸੁਣੀ ਉਹਦੀ।
ਮੈਂ ਇੱਜ਼ਤ ਕਰਨੀ ਜਾਣਦਾ ਐਮ ਐਲ ਏ ਸਾਹਿਬ, ਇੱਜ਼ਤ ਕਰਿਆ ਕਰੋ ਤੇ ਇੱਜ਼ਤ ਕਰਵਾਇਆ ਕਰੋ। ਇਹੋ ਜਿਹੀ ਬੋਲੀ।
ਨਹੀਂ ਮੈਂ
ਹਾਂਜੀ ਬੋਲੋ।
ਅੱਛਾ, ਤੂੰ ਹੁਣ ਸਾਡਾ ਅਸੀਂ ਡੂਢ ਲੱਖ ਬ- ਵੋਟਰ ਦੇ ਚੁਣੇ ਹੋਏ ਨੁਮਾਇੰਦੇ ਤੇ ਸਾਡੀ ਸਰਕਾਰ ਦਾ ਤੂੰ ਨੌਕਰ, ਤੇ ਸਾਨੂੰ ਦੱਸੇਗਾ ਤੂੰ ਕਿਵੇਂ ਵਿਚਾਰ ਲੋਕਾਂ ਨਾਲ ਵਿਚਰਨਾ? ਤੇ
ਮੈਂ ਪੰਚਾਇਤ ਦਾ ਵੀ ਸਤਿਕਾਰ ਕਰਦਾ, ਤੁਹਾਡਾ ਵੀ ਕਰਦਾ। ਮੈਂ ਤਾਂ ਸਿੱਧਾ ਸੋਚਿਆ ਸੀ ਕਿ ਜਦੋਂ ਉਹ ਬੰਦਾ ਮਰਨ ਵਾਲਾ ਪਿਆ, ਜਿਹਦੇ ਵਿਚਾਰੇ ਦੇ ਗਲ ਦੇ ਵਿੱਚ ਚਾਇਨਾ ਡੋਰ ਫਿਰੀ ਹੈ, ਤਾਂ ਮੈਂ ਜੇ ਬੱਚਾ ਬਾਲਗ ਹੁੰਦਾ ਤਾਂ ਬੱਚੇ ਤੇ ਪਰਚਾ ਦੇਣਾ ਸੀਗਾ। ਤੇ ਹੁਣ ਮੈਂ ਮੈਂ ਸੋਚਿਆ ਸੀ ਕਿ ਮੈਂ ਤਿੰਨ ਸੌ ਸੱਤ ਦਾ ਪਰਚਾ ਦੇਵਾਂ, ਕਿਉਂਕਿ ਕਿਸੇ ਦੀ ਗਰਦਨ ਕੱਟੀ ਜਾਣੀ, ਉਹ ਬੰਦਾ ਮਰ ਗਿਆ, ਤਾਂ ਉਹ ਚਾਇਨਾ ਡੋਰ ਜਿਹੜੀ ਇਹ ਸੇਠ ਨੇ ਵੇਚੀ ਹੈ ਤੇ ਰਾਜੂ ਦੇ ਬੱਚੇ ਨੇ ਜਿਹੜਾ ਪਤੰਗ ਉਡਾਇਆ, ਉਹਦੇ ਕਰਕੇ ਹੋਇਆ ਐਮ ਐਲ ਏ ਸਾਹਿਬ। ਇਸ ਕਰਕੇ ਮੇਰੀ ਮਜਬੂਰੀ ਹੈ ਜੀ, ਕਾਨੂੰਨ ਨੂੰ ਆਪਦਾ ਕੰਮ ਕਰ ਲੈਣ ਦਿਆ ਕਰੋ। ਹੱਥ ਜੋੜ ਕੇ ਬੇਨਤੀ ਹੈ, ਅਸੀਂ ਤੁਹਾਡੇ ਨਾਲ ਕੋਈ ਤੁਹਾਡੇ ਨਾਲ ਕੋਈ ਸਾਡਾ ਵੈਰ ਨਹੀਂ ਹੈਗਾ, ਨਾ ਅਸੀਂ ਵੰਡਣਾ ਤੁਹਾਡੇ ਨਾਲ ਕੁਛ।
ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਇਹ ਬੰਦੇ ਨਹੀਂ ਛੱਡਣੇ? ਤੁਸੀਂ ਕਿਸ ਤਰੀਕੇ ਨਾਲ ਛੱਡਣੇ ਆ?
ਸਰ ਮੈਂ ਕਾਨੂੰਨੀ ਕਾਰਵਾਈ ਪਾ ਕੇ ਛੱਡੂੰਗਾ। ਮੈਂ ਜੁਰਮਾਨੇ ਅਨਾਉਂਸ ਕੀਤੇ ਹੋਏ ਆ ਕਿ ਜੇ ਕੋਈ ਚਿੱਟਾ ਵੇਚੂ ਕਿੰਨਾ ਜੁਰਮਾਨਾ ਲੱਗਣਾ, ਕੋਈ ਚਾਈਨਾ ਡੋਰ ਵੇਚੂ ਕਿੰਨਾ ਲੱਗਣਾ।
ਚੱਲ ਕੋਈ ਨਹੀਂ, ਤੂੰ ਕਰ ਜੁਰਮਾਨਾ, ਤੂੰ ਕਰ ਜੁਰਮਾਨਾ, ਤੂੰ ਪਰਚਾ ਕਰਨਾ ਪਰਚਾ ਵੀ ਕਰ, ਠੀਕ ਹੈ? ਤੇ ਆਪਦਾ ਟੈਚੀ ਜਿਹਾ ਕਰ ਬੰਦ, ਮੈਂ ਤੈਨੂੰ ਭੇਜਦਾ, ਤੈਨੂੰ ਮੈਂ ਦੱਸਦਾ। ਕੋਈ ਨਹੀਂ, ਚੱਲ ਤੂੰ ਕਰ ਆਪਦਾ ਕੰਮ, ਤੂੰ ਆਪਦਾ ਕੰਮ ਕਰ, ਮੈਨੂੰ ਆਪਦਾ ਕੰਮ ਕਰਨ ਦੇ।
ਕੋਈ ਨਹੀਂ, ਮੇਰਾ ਮੇਰਾ ਬੰਦ ਮੇਰਾ ਬੰਦ ਹੀ ਹੈ ਜਨਾਬ, ਮੇਰਾ ਬੰਦ ਹੀ ਹੈ। ਚਲੋ ਆਓ ਸਰਪੰਚ ਸਾਹਿਬ, ਬਹਿ ਕੇ ਕਰਦੇ ਹਾਂ ਗੱਲ, ਕੋਈ ਨਹੀਂ ਆਪਾਂ। ਆਓ ਬੈਠੋ ਤੁਸੀਂ, ਬੈਠੋ ਸਰਪੰਚ ਸਾਹਿਬ, ਆਓ ਬੈਠੋ ਬਸ।
ਆਜੋ ਭਾਈ ਆਜੋ।
ਚਾਹ ਪੀਓਗੇ?
ਬਸ ਜੀ, ਮਿਹਰਬਾਨੀ ਜੀ।
ਮੰਗਾ ਲਈਏ ਥੋੜ੍ਹੀ ਥੋੜ੍ਹੀ?
ਨਾ ਨਾ ਜੀ।
ਹੋਰ ਪਿੰਡ ਠੀਕ ਹੈ?
ਹਾਂਜੀ, ਵਧੀਆ ਚੱਲੇ।
ਹਾਂਜੀ।
ਹੁਕਮ ਕਰੋ ਜੀ।
ਅਸੀਂ ਤਾਂ ਜੀ ਉਹ ਚਾਇਨਾ ਡੋਰ ਵਾਲੇ ਮਸਲੇ 'ਤੇ ਆਏ ਸੀਗੇ ਜੀ ਤੁਹਾਡੇ ਕੋਲ। ਅਤੇ
ਅੱਛਾ, ਉਹ ਜਿਹੜਾ ਸੇਠ ਤੇ ਉਹ ਫੜ ਕੇ ਲੈਂਦੇ ਰਾਜੂ।
ਹਾਂਜੀ ਹਾਂਜੀ, ਉਹਨਾਂ ਦੇ ਮਸਲੇ 'ਤੇ ਜੀ।
ਅੱਛਾ
ਅਸੀਂ ਚਾਹੁੰਦੇ ਸੀ ਵੀ ਇੱਕ ਵਾਰੀ ਤੁਸੀਂ ਉਹਨਾਂ ਨੂੰ ਮਾਫੀ ਦੇ ਦਿਓ ਜੀ।
ਸਰਪੰਚ ਸਾਹਿਬ, ਸਾਡੀਆਂ ਮਜਬੂਰੀਆਂ ਬਹੁਤ ਹੈ, ਕਿਉਂਕਿ ਜਦੋਂ ਕੋਈ ਉਂਗਲ ਉੱਠਦੀ ਹੈ ਨਾ, ਉਹ ਫਿਰ ਪੁਲਿਸ ਤੇ ਉੱਠਦੀ ਹੈ।
ਜੀ।
ਹੁਣ ਤੁਸੀਂ ਮੋਤਬਰ ਹੋ ਮੈਂਬਰ ਸਾਹਿਬ, ਮਾਫੀ ਚਾਹੂੰਗਾ, ਠੀਕ ਹੈ ਸਰਪੰਚ ਸਾਹਿਬ। ਮੈਂ ਚਲੋ ਪੰਚਾਇਤ ਹੈ ਨਾ, ਸਾਨੂੰ ਬਹੁਤ ਕੁਝ ਦੇਖਣਾ ਪੈਂਦਾ, ਪਰ ਮੈਂ ਮੇਰੇ
ਹਾਂਜੀ।